ਇਸੇ ਤਰ੍ਹਾਂ ਜਿਹੜੇ ਆ ਤਰੱਕੀਆਂ ਕਰਦੇ ਰਹੋ ਤੇ ਕਿਸਾਨ ਵੀ ਜਿਹੜੇ ਵੀ ਖੁਸ਼ ਰਹਿਣ।
ਧੰਨਵਾਦ ਜੀ। ਸੋ ਜੰਗ ਸਿੰਘ ਜੀ, ਆਜੋ ਸਰ, ਆਜੋ ਜੀ, ਅੱਗੇ ਆਜੋ। ਸੋ ਤੁਹਾਨੂੰ ਬਹੁਤ ਬਹੁਤ, ਸੋ ਬਹੁਤ ਬਹੁਤ ਵਧਾਈਆਂ ਤੁਹਾਨੂੰ। ਵਜਾਓ ਜੀ, ਵਜਾਓ। ਸੋ ਤੁਸੀਂ ਦੱਸੋ ਜੀ, ਤੁਹਾਡੀ ਕਿਵੇਂ ਦਾ ਲੱਗਿਆ ਤੁਹਾਨੂੰ ਪ੍ਰੋਗਰਾਮ, ਤੇ ਜਦੋਂ ਤੁਹਾਨੂੰ ਥਾਰ ਨਿਕਲੀ ਉਦੋਂ ਕਿਵੇਂ ਦੀ ਖੁਸ਼ੀ ਲੱਗੀ? ਮੈਨੂੰ ਲੱਗਦਾ ਉਦੋਂ ਸਟੇਜ ਤੋਂ ਤੁਹਾਨੂੰ ਹੀ ਫੋਨ ਗਿਆ ਸੀਗਾ। ਕਿਵੇਂ ਲੱਗਿਆ ਜੀ?
ਸਾਨੂੰ ਬਹੁਤ ਵਧੀਆ ਲੱਗਾ ਯਾਰ ਪ੍ਰੋਗਰਾਮ। ਜਦੋਂ ਤੁਸੀਂ ਸਾਨੂੰ ਫੋਨ ਕੀਤਾ, ਬਹੁਤ ਖੁਸ਼ੀ ਹੋਈ ਸਾਨੂੰ ਸੁਣ ਕੇ।
ਉਦੋਂ ਮੈਨੂੰ ਲੱਗਦਾ ਤੁਹਾਨੂੰ ਪਹਿਲੀ ਵਾਰੀ ਤਾਂ ਯਕੀਨ ਨਹੀਂ ਹੋਇਆ ਹੋਣਾ।
ਨਹੀਂ, ਨਹੀਂ ਜੀ, ਸਾਨੂੰ ਫਿਰ ਨਾ ਇਹਨੇ ਫੋਨ ਕੀਤਾ ਪ੍ਰਿੰਸ ਨੇ, ਫਿਰ ਪੂਰਾ ਯਕੀਨ ਹੋਇਆ ਸਾਨੂੰ।
ਚਲੋ, ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ। ਤੇ ਅੱਗੇ ਤੁਸੀਂ ਹੋਰ ਕਸਟਮਰਾਂ ਨੂੰ ਕੀ ਕਹਿਣਾ ਚਾਹੋਗੇ jaggatjit_group ਦੀ?
ਬਹੁਤ ਵਧੀਆ ਜੀ, ਸੰਦ ਇਹਨਾਂ ਚੱਲਦੇ ਸਾਡੇ ਏਰੀਆ 'ਚ, ਅੱਗੇ ਮਸ਼ੀਨਾਂ ਚੱਲਦੀਆਂ ਤੂੜੀ ਵਾਲੀਆਂ, ਬਹੁਤ ਸੋਹਣੀਆਂ ਚੱਲਦੀਆਂ ਪਈਆਂ ਨੇ। ਅੱਗੇ ਸਾਡੇ ਕਿਰਾਇਆ ਹੈ ਸਾਡੇ ਮੁੰਡਿਆਂ ਕੋਲ, ਆਪਦੇ ਰਿਸ਼ਤੇਦਾਰਾਂ ਕੋਲ ਵੀ ਬਹੁਤ ਸੋਹਣਾ ਚੱਲਣ ਡਿਆ। ਆਹ ਸੁਪਰ ਹੀਟਰ ਤਿੰਨ ਨੇ ਸਾਡੇ, ਤਿੰਨ ਸਾਡੇ ਪਰਿਵਾਰ ਕੋਲ, ਇੱਕ ਮੇਰੇ ਪ੍ਰਾਹੁਣੇ ਕੋਲ, ਇੱਕ ਸਾਲੇ ਮੁੰਡੇ ਕੋਲ, ਇੱਕ ਸਾਡੇ ਕੋਲ। ਇੰਨਾ ਸਹੀ ਚੱਲਣ ਡਿਆ, ਨੈਗੇਟਿਵ ਲੈ।
ਓਕੇ। ਸੋ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਵਧਾਈਆਂ ਤੁਹਾਨੂੰ ਇੱਕ ਵਾਰ ਫੇਰ।